ਕੇਕ ਨੂੰ ਕੱਟਣ ਸਮੇਂ ਫੂਕ ਮਾਰ ਕੇ ਮੋਮਬੱਤੀਆਂ ਨੂੰ ਕਿਉਂ ਬੁਝਾਇਆ ਜਾਂਦਾ? ਜੇ ਕੋਈ ਸਾਨੂੰ ਇਹ ਸਵਾਲ ਪੁੱਛ ਲਏ ਤਾਂ ਫਿਰ ਸਾਡੇ ਕੋਲ ਜਵਾਬ ਹੋਣਾ ਤੇ ਚਾਹੀਦਾ ਹੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਉਹ ਆਪੋ ਆਪਣਾ ਜਨਮ ਦਿਨ ਮਨਾਉਂਦੇ ਨੇ। ਪੰਜਾਬ ਵਿੱਚ ਵੀ ਮਨਾਉਣ ਲੱਗ ਪਏ ਨੇ, ਖਾਸ ਕਰਕੇ ਇੰਡੀਆ ਦੇ ਵਿੱਚ ਹੀ ਬਹੁਤ ਸਾਰੇ ਲੋਕ ਆਪਣਾ ਜਨਮ ਦਿਨ ਮਨਾਉਂਦੇ ਨੇ ਸਾਲ ਦੇ ਇੱਕ ਦਿਨ ਨੂੰ ਮੁੱਖ ਰੱਖ ਕੇ। ਉਸ ਦਿਨ ਉਹ ਕੇਕ ਵੀ ਲੈ ਕੇ ਆਉਂਦੇ ਨੇ, ਕੇਕ ਦੇ ਵਿੱਚ ਮੋਮਬੱਤੀਆਂ ਵੀ ਲਾਉਂਦੇ ਨੇ। ਮੋਮਬੱਤੀਆਂ ਤੋਂ ਬਾਅਦ ਆਲੇ ਦੁਆਲੇ ਸਾਰੇ ਭੈਣ ਭਰਾ ਇਕੱਠੇ ਹੁੰਦੇ ਨੇ, ਤਾੜੀਆਂ ਵੀ ਮਾਰੀਆਂ ਜਾਂਦੀਆਂ ਨੇ। ਤਾਂ ਫਿਰ ਜਿਹੜਾ ਜਨਮ ਦਿਨ ਹੁੰਦਾ ਆ ਉਹ ਫੂਕ ਮਾਰ ਕੇ ਮੋਮਬੱਤੀ ਬੁਝਾ ਦਿੰਦਾ। ਇਵੇਂ ਦਾ ਜਿਹੜਾ ਵਾ ਪਰੰਪਰਾ ਜਿਹੜੀ ਆ ਬਹੁਤ ਸਾਰੇ ਲੋਕਾਂ 'ਚ ਸ਼ੁਰੂ ਵੇਖੀ ਹੋ ਚੁੱਕੀ ਹੋਈ। ਤੇ ਜੇ ਸਾਨੂੰ ਇਹ ਪੁੱਛੇ ਤੇ ਫਿਰ ਸਾਡੇ ਕੋਲ ਜਵਾਬ ਤਾਂ ਹੋਣਾ ਹੀ ਚਾਹੀਦਾ। ਕੁਝ ਲੋਕਾਂ ਦੇ ਅਲੱਗ-ਅਲੱਗ ਜਵਾਬ ਹੋ ਸਕਦੇ ਆ। ਕੋਈ ਕਹੇਗਾ ਜੀ ਇਸ ਕੇ ਜਨਮ ਦਿਨਾਂ ਕਰਕੇ ਹੁੰਦਾ ਜੀ, ਜਨਮ ਦਿਨ ਨਾਲ ਸੰਬੰਧਿਤ ਹੁੰਦਾ ਆ, ਜਾਂ ਮਤਲਬ ਇਹਦਾ ਕੋਈ ਮਤਲਬ ਫੂਕ ਮਾਰਨਾ ਪਿਛਲਾ ਸਾਲ ਖਤਮ ਹੋ ਗਿਆ, ਜਾਂ ਕੋਈ ਕੁਝ ਕਹੇਗਾ। ਪਰ ਇਹਦਾ ਜਵਾਬ ਤਾਂ ਸਾਡੇ ਕੋਲ ਹੋਣਾ ਹੀ ਚਾਹੀਦਾ, ਭਾਵੇਂ ਰਲਦਾ ਮਿਲਦਾ ਹੀ ਕਿਉਂ ਨਾ ਹੋਵੇ। ਤੇ ਤੁਸੀਂ ਸਭ ਜਾਣਦੇ ਹੋ ਕਿ ਜਿਹੜਾ ਕੇਕ ਦੀ ਪਰੰਪਰਾ ਵਾ, ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾਈ ਆ ਕਿ ਕੇਕ ਤੇ ਤਾੜੀਆਂ ਕਿਉਂ ਮਾਰਦੇ ਨੇ, ਜਾਂ ਜਿੱਦਣ ਕੇਕ ਕੱਟਣਾ ਹੁੰਦਾ ਉਹਦੇ ਆਲੇ ਦੁਆਲੇ ਲੋਕ ਇਕੱਠੇ ਕਿਉਂ ਹੁੰਦੇ ਨੇ, ਚਾਹੇ ਉਹ ਪਰਿਵਾਰਕ ਮੈਂਬਰ ਹੋਣ ਚਾਹੇ ਰਿਸ਼ਤੇਦਾਰ। ਉਹ ਵੀਡੀਓ ਤੁਹਾਡੀ ਇਸ ਚੈਨਲ ਦੇ ਉੱਪਰ ਲੋਡ ਹੈਗੀ ਆ ਕਿ ਤੁਸੀਂ ਉਹ ਵੀਡੀਓ ਵੇਖ ਸਕਦੇ ਹੋ। ਹੁਣ ਸਵਾਲ ਖੜਾ ਇਹ ਹੁੰਦਾ ਆ ਕਿ ਕੇਕ ਨੂੰ ਜਦੋਂ ਬਣਾਇਆ ਹੁੰਦਾ ਹੈ, ਤਿਆਰ ਹੋਇਆ ਹੁੰਦਾ, ਤਾਂ ਉਦੋਂ ਫੂਕ ਮਾਰਨ ਦੇ ਮਕਸਦ ਨਾਲ ਸਭ ਤੋਂ ਪਹਿਲਾਂ ਲਗਭਗ ਅਠਾਰਾਂ ਸੌ ਅੱਸੀ, ਇਕਿਆਸੀ, ਬਿਆਸੀ ਦੇ ਨੇੜੇ ਤੇੜੇ ਜਿਹੜਾ ਸਵਿਟਜ਼ਰਲੈਂਡ ਇੱਕ ਦੇਸ਼ ਹੈਗਾ, ਇਹ ਪਰੰਪਰਾ ਉੱਥੋਂ ਸ਼ੁਰੂ ਮੰਨੀ ਜਾਂਦੀ ਆ। ਕਿਉਂ ਮੰਨੀ ਜਾਂਦੀ ਜਾਂ ਕਿਉਂ ਉਹ ਫੂਕ ਮਾਰਦੇ ਸਨ? ਉਸ ਸਮੇਂ ਦੇ ਮੁਤਾਬਕ ਕਿਹਾ ਜਾਂਦਾ ਕਿ ਜਿੰਨੇ ਕਿਸੇ ਦੇ ਜਨਮ ਦਿਨ ਹੁੰਦਾ ਸੀ, ਮੰਨ ਲਓ ਕਿਸੇ ਦਾ ਵੀਹ ਜਨਮ ਦਿਨ ਆ ਤਾਂ ਜਾਂ ਇੱਕੀਵਾਂ ਜਨਮ ਦਿਨ ਵਾ ਜਾਂ ਪੰਜੀਵਾਂ ਜਨਮ ਦਿਨ ਆ, ਤਾਂ ਉਹਦੇ ਆਲੇ ਦੁਆਲੇ ਚੌਵੀ ਜਿਹੜੀਆਂ ਮੋਮਬੱਤੀਆਂ ਜਾਂ ਕੁਝ ਇਵੇਂ ਦੀਆਂ ਚੀਜ਼ਾਂ ਨੂੰ ਜਗਾ ਦਿੱਤਾ ਜਾਂਦਾ ਸੀ। ਤੇ ਪੰਜਵਾਂ ਪੰਜੀਵਾਂ ਸਾਲ ਸ਼ੁਰੂ ਹੋਇਆ ਹੁੰਦਾ ਸੀ ਮੰਨ ਲਓ, ਤਾਂ ਉਹਨੂੰ ਜਗਦਾ ਰਹਿਣ ਦਿੱਤਾ ਜਾਂਦਾ ਸੀ ਕਿ ਹੁਣ ਪਿਛਲੇ ਚੌਵੀ ਸਾਲ ਬੁਝਾ ਦਿੱਤੇ ਜਾਂਦੀਆਂ ਸੀ ਕਿ ਇੰਨੀ ਉਮਰ ਆਪਾਂ ਹੰਢਾ ਚੁੱਕੇ ਹਾਂ। ਇਸੇ ਤਰ੍ਹਾਂ ਹੀ ਫਿਰ ਜਿਵੇਂ ਗਿਣਤੀ ਵੱਧਦੀ ਗਈ, ਹੁਣ ਮੰਨ ਲਓ ਕਿਸੇ ਦਾ ਸੱਤਰਵਾਂ ਜਨਮ ਦਿਨ ਆ ਤੇ ਹੁਣ ਉਣਾਸਠ ਮੋਮਬੱਤੀਆਂ ਜਗਾਉਣੀਆਂ ਵੀ ਔਖੀਆਂ ਨੇ, ਕਿਉਂਕਿ ਇੰਨੇ ਲੰਬੇ ਚੌੜੇ ਕੰਮ 'ਚ ਸਾਡੇ ਲੋਕਾਂ ਦਾ ਪੈਣਾ ਮੁਸ਼ਕਲ ਜਿਹਾ ਮੰਨਿਆ ਜਾਂਦਾ ਆ। ਇਸ ਕਰਕੇ ਮੋਮਬੱਤੀਆਂ ਦੀ ਗਿਣਤੀ ਦੇ ਨਾਲ ਸੰਬੰਧ ਸੀ, ਜਨਮ ਦਿਨ ਦੀ ਗਿਣਤੀ ਦੇ ਨਾਲ, ਤੇ ਜਿਹੜਾ ਚੱਲ ਹੁੰਦਾ ਹੈ ਤੇ ਉਦੋਂ ਉਹ ਮੋਮਬੱਤੀ ਜਗਦੀ ਰਹਿਣ ਦਿੱਤੀ ਜਾਂਦੀ ਸੀ। ਲੇਕਿਨ ਹੁਣ ਕੀ ਹੋਇਆ ਕਿ ਉਹ ਸਾਰੀਆਂ ਬੁਝਾ ਦਿੱਤੀਆਂ ਜਾਂਦੀਆਂ ਨੇ, ਤਾੜੀ ਮਾਰ ਦਿੱਤੀ ਜਾਂਦੀ ਆ ਤੇ ਕਿਹਾ ਜਾਂਦਾ ਹੈ ਕਿ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇਸ ਕਰਕੇ ਇਹਦਾ ਸੰਬੰਧ ਜਿਹੜਾ ਸੀ ਮੋਮਬੱਤੀ ਦਾ ਜਗਾਉਣ ਦਾ ਤੇ ਜਾਂ ਉਹਨਾਂ ਨੂੰ ਫੂਕਾਂ ਮਾਰ ਕੇ ਬੁਝਾਉਣ ਦਾ, ਇਹ ਜਿਹੜਾ ਸੀ ਸਵਿਟਜ਼ਰਲੈਂਡ ਦੇ ਦੇਸ਼ ਤੋਂ ਇਹਦੀ ਆਰੰਭਤਾ ਹੁੰਦੀ ਆ, ਸਟਾਰਟਿੰਗ ਹੁੰਦੀ ਆ, ਸ਼ੁਰੂਆਤ ਹੁੰਦੀ ਆ। ਇਹਦੋਂ ਵੱਡੀ ਗੱਲ ਕੁਛ ਵੀ ਨਹੀਂ ਹੈਗੀ। ਕਈ ਲੋਕ ਤਾਂ ਮੋਮਬੱਤੀ ਨੂੰ ਬੁਝਾਉਣ ਤੇ ਲੜ ਪੈਣਗੇ, ਕਈ ਲੋਕ ਮੋਮਬੱਤੀ ਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰ ਦੇਣਗੇ।
ਤੇ ਸਭ ਤੋਂ ਮੂਰਖਤਾ ਵਾਲੀ ਗੱਲ ਕੀ ਕੀਤੀ ਜਾਂਦੀ ਹੈ ਕਿ ਕੇਕ ਨੂੰ ਫੜ ਕੇ ਕਿਸੇ ਦੇ ਮੂੰਹ ਤੇ ਮਲ ਦੇਣਾ, ਖਾਣ ਵਾਲੇ ਭੋਜਨ ਨੂੰ ਇਦਾਂ ਕਰ ਦੇਣਾ ਇੱਕ ਬੇਵਕੂਫੀ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ। ਭੋਜਨ ਰੱਬ ਨੇ ਸਾਨੂੰ, ਕੁਦਰਤ ਨੇ ਸਾਨੂੰ ਖਾਣ ਲਈ ਦਿੱਤਾ, ਇਹਨੂੰ ਖਾਣਾ ਚਾਹੀਦਾ, ਇਹਨੂੰ ਮੂੰਹ ਤੇ ਨਹੀਂ ਮਲਣਾ ਚਾਹੀਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।